ਹਾਂਜੀ, ਕੀ ਹੋਇਆ ਕੀ ਹੈ ਜੀ?
ਸਰ, ਮੇਰੀ ਕੁੜੀ ਨਾ ਨਵੰਬਰ ਦੇ ਮਹੀਨੇ ਨਾ, ਮੇਰੀ ਕੁੜੀ ਹੈਗੀ 16 ਸਾਲਾਂ ਦੀ, 2008 ਦਾ ਬਰਥ ਵਾ। ਮੇਰੇ ਕੋਲ ਸਰਟੀਫਿਕੇਟ ਵਾ, ਮੇਰੇ ਕੋਲ ਸਕੂਲ ਦੇ ਸਰਟੀਫਿਕੇਟ ਵਾ, ਸਾਰਾ ਕੁਝ ਵਾ।
ਨਹੀਂ, ਅੱਜ ਕੀ ਹੋਇਆ ਕੀ, ਹੁਣ ਹੋਇਆ ਕੀ?
ਅੱਜ ਦੱਸਿਆ ਕੀ ਹੋਇਆ?
ਇਹ
ਇਹ ਨਾ ਦੋਨੋਂ ਸਕੀਆਂ ਭੈਣਾਂ ਆ।
ਬਕਵਾਸ ਪਰ ਕਿੱਦਾਂ ਆਈ?
ਨਹੀਂ ਕਰਦੇ।
ਉਹ ਆਈ ਮੇਰੇ ਤਰ੍ਹਾਂ ਤੇ ਪਹਿਲਾਂ ਉਹ ਆਈ।
ਇਹ ਦੋਨੋਂ ਸਕੀਆਂ ਭੈਣਾਂ ਆ।
ਉਹਦੇ ਘਰ ਪਹਿਲਾਂ ਉਹ ਆਈ, ਕਿਉਂ ਆਈ?
ਮੈਂ ਕੁਛ ਨਹੀਂ ਦੱਸ ਪੁੱਤ, ਤੁਸੀਂ
ਮੈਂ ਕੱਲੀ ਆਂਦੀ। ਯਾਰ ਕਦੀ ਜਣੇ ਖੜੇ।
ਸਾਬੀ ਕਿਹੜਾ ਵਾ? ਸਾਬੀ ਸਾਲਾ ਮੇਰਾ ਕਿਹੜਾ ਵਾ?
ਸਾਨੂੰ ਕੀ ਪਤਾ?
ਸਾਬੀ ਨੂੰ।
ਨਹੀਂ, ਤੁਹਾਨੂੰ ਕਿਹਨੇ ਮਾਰਿਆ? ਕੀ ਹੋਇਆ ਕੀ ਆ?
ਮੈਨੂੰ ਇਹਦੇ ਘਰ ਵਾਲੇ ਨੇ ਮਾਰਿਆ। ਇਹ ਮੇਰੀ ਕੁੜੀ ਕੋ, ਮੇਰੇ ਕੋਲ ਪ੍ਰੂਫ ਆ।
ਵਾ ਸਾਰਾ ਹੱਥੀ ਪਈਆਂ।
ਨਹੀਂ ਸਰ, ਅਸੀਂ ਨਹੀਂ ਪਏ।
ਹਾਂ, ਕਿਉਂ ਨਹੀਂ ਪਏ?
ਮੈਂ ਮੇਰੀ ਪਿਛਲੀ ਗਲੀ 'ਚ ਘਰ ਜੇ ਮੇਰੇ ਮਕਾਨ ਮਾਲਕ ਬਾਹਰ, ਮੈਂ ਇਕੱਲੀ ਰਹਿੰਦੀ, ਮੇਰੇ ਸਿਰ ਤੇ ਬੰਦਾ ਨਹੀਂ ਹੈਗਾ।
ਸਾਹਮਣੇ ਵੀ ਘੱਟ
ਇਹਨੇ ਤਦੇ ਫਾਇਦਾ ਚੱਕਿਆ।
ਸਾਬੀ ਨੂੰ ਜੈਸ ਤੇ ਤੁਹਾਡਾ ਮੁੰਡਾ ਜਾਣਦਾ।
ਹਾਂ, ਅਸੀਂ ਨਹੀਂ ਜਾਣਦੇ।
ਇਹਨਾਂ ਨੇ ਨੰਬਰ ਦਿੱਤਾ ਮੰਮੀ ਦਾ ਸਾਬੀ ਨੂੰ, ਅਸੀਂ ਨਹੀਂ ਜਾਣਦੇ।
ਮੇਰੇ ਵੱਲੋਂ ਮੈਂ ਨਹੀਂ ਲੈ
ਨਹੀਂ, ਜਿਨ੍ਹਾਂ ਨੇ ਤੁਹਾਨੂੰ ਮਾਰਿਆ ਕੌਣ ਸੀ ਮੁੰਡੇ, ਕੌਣ ਸੀ ਉਹ?
ਉਹ ਸਿੱਧੂ ਸੀ, ਸਿੱਧੂ, ਇਹਨਾਂ ਦਾ ਮੁੰਡਾ, ਇਹਨਾਂ ਦਾ ਮੁੰਡਾ ਸਿੱਧੂ, ਜਿਹੜਾ ਮੇਰੇ ਹੱਥੀ ਪਿਆ। ਆਹ ਦੇਖੋ, ਮੇਰਾ ਕੰਨ ਦੀ ਵਾਲੀ ਵੀ ਲੱਥੀ ਪਈ ਆ, ਮੈਨੂੰ ਨਹੀਂ ਪਤਾ ਕਿੱਥੇ ਆ।
ਪੁਲਿਸ ਕੰਪਲੇਂਟ ਕੀਤੀ ਤੁਸੀਂ ਹੁਣ?
ਮੈਂ ਪੁਲਿਸ ਕੰਪਲੇਂਟ ਗਈ ਸੀ, ਉਹ ਕਹਿੰਦੇ ਕਿ ਤੁਹਾਡੇ ਘਰ, ਮੈਂ ਹੁਣੇ ਪੁਲਿਸ ਕੰਪਲੇਂਟ ਜਾ ਕੇ ਆਈ ਆ, ਜਸਟ ਮੈਂ ਆਈ ਸੀ ਹਲੇ।
ਇਹਨਾਂ ਦੇ ਘਰ ਵਾਲਿਆਂ ਨੇ ਮਾਰਿਆ?
ਹਾਂ, ਇਹਦੇ ਘਰ ਵਾਲੇ ਨੇ ਮਾਰਿਆ, ਇਹਨਾਂ ਦਾ ਮੁੰਡਾ ਆ।
ਉਹ ਮੈਂ ਕਿਹਾ
ਇਹਨਾਂ ਦਾ ਮੁੰਡਾ ਆ।
ਕੀ ਹੋਇਆ ਕੀ ਹੈ ਭਾਜੀ ਗੱਲ?
ਇਹਨਾਂ ਦਾ ਮੁੰਡਾ ਆ।
ਪਤਾ ਨਹੀਂ ਕੀ ਗੱਲ ਹੈ ਇਹ।
ਸਰ, ਮੇਰੀ ਕੁੜੀ ਹੈਗੀ, ਇੱਕ ਮਿੰਟ, ਮੇਰੀ ਕੁੜੀ ਹੈਗੀ 16 ਸਾਲਾਂ ਦੀ।
ਅੱਛਾ।
ਮੇਰੀ ਕੁੜੀ 2008 17 ਅਕਤੂਬਰ ਦਾ ਬਰਥ ਮੈਂ ਜੰਮਿਆ ਨੂੰ ਸਿਗਮਾ ਹਸਪੀਟਲ ਹੋਈ ਆ, ਠੀਕ ਹੈ?
ਜਾ ਕੇ ਝੁੱਡੂ ਨੂੰ। ਹਾਂ।
ਸਿਗਮਾ ਹਸਪੀਟਲ 17 ਅਕਤੂਬਰ ਨੂੰ ਤੁਸੀਂ ਜਾ ਕੇ ਉੱਥੇ ਰਿਕਾਰਡ ਕਢਾ ਲਓ ਸਵੇਰੇ 8 ਵਜੇ।
ਇੱਕ ਇੱਕ ਰਿਕਾਰਡ ਰੱਖੂੰਗੀ ਤੇ ਰੱਖੀ ਜਾ, ਮੈਂ ਰਹਿਣਾ ਹੀ ਨਹੀਂ ਤੁਹਾਡੇ ਨਾਲ।
ਆ 17 ਸਾਲ।
ਇਹ ਕੌਣ ਆ?
ਇਹ ਮੇਰੀ ਕੁੜੀ ਛੋਟੀ, ਤੇ ਇਹ ਮੇਰੀ ਛੋਟੀ ਕੁੜੀ ਹੈ।
ਗੱਲ ਕਦੋਂ ਕੀਤੀ? ਕੁੜੀ ਨਾਲ ਗੱਲ ਹੋਈ ਜਦੋਂ ਇਹਨਾਂ ਦੇ ਘਰੇ ਆਏ?
ਮੈਂ ਉਹਨਾਂ ਨਾਲ ਕੋਈ ਕਿੰਤੂ ਪਰੰਤੂ ਨਹੀਂ ਕੀਤੀ।
ਆਏ ਕਿਉਂ ਨਹੀਂ? ਇਕੱਲੇ ਆਂਦੇ ਜਾਣਾ ਹੀ ਸਾਬੀ ਦੇ ਨਾਲ ਕਿਉਂ ਆਏ?
ਕੱਲੀ ਸੀ। ਮੈਂ ਸਾਬੀ ਨਾਲ ਨਹੀਂ ਆਈ ਹੈਗੀ। ਸਾਬੀ ਸੀ, ਸਾਬੀ ਇੱਥੇ ਬੈਠਾ ਹੋਇਆ ਸੀ।
ਲੈ ਕੇ ਆਇਆ ਤੁਹਾਨੂੰ।
ਭਾਜੀ, ਕੀ ਮਾਮਲਾ ਕੀ ਹੈ ਸਾਰਾ?
ਇਹਨਾਂ ਨੇ ਲਵ ਮੈਰਿਜ ਕਰਾਈ ਹੈ ਯਾਰ।
ਅੱਛਾ ਜੀ, ਤੁਹਾਡੇ ਮੁੰਡੇ ਨਾਲ?
ਸਾਡੇ ਮੁੰਡੇ ਦੇ ਨਾਲ।
ਅੱਛਾ।
ਇਹਨੇ ਕੁੜੀ ਨੇ ਕਰਾਈ। ਸਾਨੂੰ ਵੀ ਨਹੀਂ ਪਤਾ, ਨਾ ਇਹ ਸੀਗੇ ਨਾ ਅਸੀਂ ਸੀਗੇ। ਇਹ ਮੁੰਡੇ ਕਿਸੇ ਨੂੰ ਲੈ ਕੇ ਸਾਡੇ ਘਰ ਗਾਲਾਂ ਕੱਢ ਕੇ ਆਈ ਹੈ।
ਇਹ ਕਿੰਨਾ ਟਾਈਮ ਹੋਇਆ ਮੈਰਿਜ ਨੂੰ?
ਇਹ
ਇੱਧਰ ਹੈਲੋ, ਇੱਧਰ ਆਓ, ਇੱਧਰ ਆ ਮੇਰਾ ਪੁੱਤ, ਇੱਧਰ ਇੱਧਰ ਭਾਜੀ, ਗੱਲ ਸੁਣੋ।
ਕਿੰਨਾ ਟਾਈਮ ਹੋਇਆ ਮੈਰਿਜ ਨੂੰ?
ਇਹਨੇ 2 ਖਰੇ 3 ਤਰੀਕ ਨੂੰ ਨਵੰਬਰ ਚ ਵਿਆਹ ਕਰਾਇਆ ਸੀ। ਉਹਦਾ ਦੀ ਉਮਰ ਹੈਗੀ ਸਿਰਫ 16 ਸਾਲ।
ਨਹੀਂ, ਤੁਹਾਡੀ ਮਰਜ਼ੀ ਨਾਲ ਹੋਇਆ ਸੀਗਾ?
ਨਹੀਂ, ਸਾਨੂੰ ਮੈਨੂੰ ਸਾਡੇ ਸਾਹਮਣੇ ਭੈਣ ਭੈਣ ਕਹਿੰਦਾ ਸੀ, ਇਹਨੂੰ ਕਹਿੰਦਾ ਮੇਰੀ ਛੋਟੀ ਭੈਣ, ਮੇਰੀ ਛੋਟੀ ਭੈਣ। ਆਹ ਵੇਖੋ ਪ੍ਰੂਫ। ਮੈਨੂੰ ਚੌਥੇ ਦਿਨ ਨਾ
ਮੈਂ ਕੱਲ ਰਾਤੀ ਆਈ ਸੀ ਮੰਮੀ ਨਾਲ ਪਿਆਰ ਨਾਲ।
ਮੈਨੂੰ ਚੌਥੇ
ਨਹੀਂ, ਜਦੋਂ ਮੈਰਿਜ ਕਰਾਈ ਉਸ ਤੋਂ ਬਾਅਦ ਤੁਸੀਂ ਕੰਪਲੇਂਟ ਕਰਾਈ ਕੋਈ?
ਭਾਜੀ, ਮੇਰੇ ਹੱਥੀ ਪੈ ਗਿਆ ਸਿੱਧੂ ਆ ਕੇ ਘਰੇ ਆ ਤੇ ਮੇਰਾ ਹਾਲ ਕੀ ਕੀਤਾ ਦੋਨਾਂ ਨੇ। ਮੇਰੀ ਮਕਾਨ ਮਾਲਕ ਨਾਲ ਬਾਹਰ ਨਿਕਲਦੀ, ਇਹਨਾਂ ਨੇ ਮੈਨੂੰ ਮਾਰ ਛੱਡਣਾ ਸੀ।
ਇਹਨਾਂ ਨੇ ਕਿੱਥੋਂ ਮਾਰਦਾ? ਤੂੰ ਕੁੜੀ ਵੀ ਤੇਰੀ ਨਾਲ ਹੀ ਹੈ।
ਉਹਨੇ ਫੜਿਆ ਮੈਨੂੰ ਪਹਿਲਾਂ।
ਇਹ ਸਿੱਧੂ ਨੂੰ ਪਿੱਛੇ ਹੋ ਜਾ, ਹੱਥੀ ਨਾ ਪੈ।
ਇਹਨੇ ਮੈਨੂੰ ਮਾਰਿਆ।
ਤੁਸੀਂ ਪਏ ਨਾ ਪਹਿਲੇ।
ਮੇਰੇ ਘਰ, ਮੈਂ ਤੁਹਾਡੇ ਘਰ ਆ ਕੇ ਹੱਥੀ ਪਈ ਸੀ।
ਘਰ ਆਣ ਕੇ ਇਹਨਾਂ ਬੋਲ ਕੇ ਇੰਨੀਆਂ ਗਾਲਾਂ ਕੱਢ ਕੇ ਗਏ ਤੁਸੀਂ ਘਰ।
ਮੇਰੀ ਕੁੜੀ ਨਾਬਾਲਿਗ ਮੇਰੀ ਕੁੜੀ ਨਾਬਾਲਿਗ ਆ, ਤੁਸੀਂ ਸਾਰੇ ਟੱਬਰ
ਤੁਹਾਡਾ ਮੁੰਡਾ ਤੁਹਾਨੂੰ ਪਤਾ ਨਾ ਕਿੱਦਾਂ ਸਾਰਾ ਕੁਝ ਦੱਸਿਆ ਨਾ ਉਹਨੇ ਤੁਹਾਨੂੰ।
ਨਾਬਾਲਿਗ ਆ।
ਨਹੀਂ, ਜਦੋਂ ਨਾਬਾਲਿਗ ਸੀ ਕਿ ਵਿਆਹ ਹੋਇਆ, ਤੁਸੀਂ ਕੰਪਲੇਂਟ ਕੀਤੀ ਕੋਈ?
ਇਹ ਮੈਨੂੰ ਲੱਭੀ ਨਹੀਂ, ਇਹ ਮੈਨੂੰ ਲੱਭੀ ਨਹੀਂ ਕਿੱਥੇ ਆ। ਮੈਨੂੰ ਧਮਕੀਆਂ ਕਰਵਾਉਂਦੇ ਸੀ ਵੀ ਮੈਂ ਗੋਲੀ ਮਾਰ ਦੇਣੀ ਹੈ ਜਿੱਥੇ ਸਾਡੇ ਪਿੱਛੇ ਆਈ। ਕਸਮੀ ਗੱਲ ਵਾ।
ਮੈਨੂੰ ਸਿੱਧੂ ਨੇ ਧਮਕੀਆਂ ਕਰਵਾਈਆਂ 10-10 ਦਿਨ ਪਹਿਲਾਂ, ਕਹਿੰਦਾ ਮੈਂ ਤੇਰੀ ਮਾਂ ਗੋਲੀਆਂ ਨਾਲ ਉਡਾਣੀ ਆ।
ਤੇ ਅੱਜ ਕਿਉਂ ਮਾਰਨ ਆਇਆ? ਅੱਜ ਕੀ ਹੋਇਆ?
ਅੱਜ ਇਸ ਕਰਕੇ ਮਾਰਨਾ ਹੈ, ਰਾਤੀ ਇਹ ਇੱਕ ਮਿੰਟ ਤੁਹਾਡੇ ਘਰ ਰਹਿੰਦੀ, ਮੇਰੇ ਘਰ ਕੱਪੜੇ ਕਿਉਂ ਭੇਜੇ?
ਘਰੇ ਆਈ, ਮੈਂ ਕਿਹਾ ਅੱਗੋਂ ਕਹਿੰਦੀ ਮੈਨੂੰ ਉਹਨਾਂ ਦਾ ਯਕੀਨ ਨਹੀਂ, ਮੈਂ
ਅੱਜ ਕਿਉਂ, ਅੱਜ ਕੀ ਹੋਇਆ ਇਦਾਂ?
ਇੱਧਰ ਭਾਈ ਸਾਹਿਬ ਸੁਣੋ, ਮੈਂ ਇਹਨੂੰ ਕਹਿੰਦਾ ਜਿਹਨਾਂ ਤੂੰ ਵਿਆਹ ਕਰ, ਇਹਨੇ ਮੇਰੇ ਘਰ ਇਹਨੇ ਭਾਈ ਜੀ ਕੱਪੜੇ ਭੇਜੇ ਆ ਮਹੀਨੇ ਕੁ ਪਹਿਲਾਂ। ਮੈਂ ਕਿਹਾ ਤੂੰ ਮੇਰੇ ਘਰ ਕੱਪੜੇ ਕਿਉਂ ਭੇਜਦੀ ਪਈ ਆ? ਕਹਿੰਦੇ ਮੈਨੂੰ ਇਹ ਟੱਬਰ ਤੇ ਯਕੀਨ ਨਹੀਂ।
ਮੈਨੂੰ ਪੁੱਛ, ਉਦੋਂ ਬੜੇ ਪਿਆਰ ਨਾਲ ਸੀ, ਕਹਿੰਦੀ ਮੈਂ ਥੱਕੀ ਆਈ ਆ ਕੰਮ ਤੋਂ।
ਮੇਰੇ ਘਰ ਚੱਲੋ, ਠੀਕ ਆ ਭੈਣ ਭਰਾ, ਮੇਰੇ ਘਰ ਚਲੋ। ਮੇਰੇ ਘਰ ਇੱਕ ਬੋਤਲਾਂ ਨਿਕਲੀਆਂ, ਪੀਣੇ ਕੇ ਲਈ, ਨਹਾਣੇ ਕੇ ਲਈ।
ਮੰਮੀ ਕਹਿੰਦੀ
ਝੂਠ ਨਹੀਂ ਬੋਲਦੀ, ਤੁਸੀਂ ਕਿੰਨੇ ਸਾਲਾਂ ਤੋਂ ਜਾਣਦੇ ਹੋ?
ਮੈਂ ਤੁਸੀਂ ਤਾਂ ਪਲੀਆਂ ਮੇਰੇ ਹੱਥ 'ਚ।
ਆ ਭਾਜੀ ਦੇ ਹੱਥਾਂ 'ਚ ਆਪਾਂ ਪਲੀਆਂ ਆ, ਕਦੀ ਕਿੰਤੂ ਪਰੰਤੂ ਨਹੀਂ ਕੀਤੀ। ਆ 16 17 ਸਾਲ ਦੀ ਕੁੜੀ ਆ, ਤੁਸੀਂ ਬੱਚੇ ਨਹੀਂ ਛੁੱਟਣਾ। ਜਾਂ ਬਾਲਿਕ ਜੇ 2008 17 ਅਕਤੂਬਰ ਸਵੇਰੇ 8 ਵਜੇ ਦਿਨ ਸ਼ੁੱਕਰਵਾਰ ਦਾ ਜਨਮ ਦਿਨ ਆ ਇਹਦਾ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵਿਆਹ ਹੋ ਗਿਆ?
ਸਾਨੂੰ 4 ਦਿਨ ਬਾਅਦ ਪਤਾ ਲੱਗਾ। ਮੈਨੂੰ ਵੱਡੀ ਕੁੜੀ ਨੇ ਕਹਿਤਾ, ਕਹਿੰਦੀ ਮੰਮੀ ਨਹੀਂ, ਮੈਨੂੰ ਉਹ ਵਿਆਹ ਜਦੋਂ ਤੂੰ ਵਿਆਹ ਕਰਾਇਆ ਤੂੰ ਅਸੀਂ ਕੱਲ ਹੀ ਕਰੀਏ, ਅਸੀਂ ਤੇਰੇ ਨਾਲ ਕੋਈ ਲੈਣਾ ਦੇਣਾ ਰੱਖਣਾ ਹੀ ਨਹੀਂ ਚਾਹੁੰਦੇ।
4 ਦਿਨ ਕੰਪਲੇਂਟ ਕਿਉਂ ਨਹੀਂ ਕੀਤੀ? ਜੇ ਰੱਖਣਾ ਨਹੀਂ ਸਾਬੀ ਨਾ।
ਨਹੀਂ, ਫੇਰ ਤੁਸੀਂ ਹੁਣ ਕਿਉਂ ਕਹਿ ਰਹੇ ਇਦਾਂ?
ਇਹ ਆਈ ਪਹਿਲਾਂ ਸਾਡੇ ਘਰੇ ਰਾਤੀ ਕੱਪੜੇ ਲੈਣ, ਇਹ ਕੱਪੜੇ ਲੈਣ ਆਈ। ਅਸੀਂ ਇਹਨੂੰ ਕਿਹਾ ਸਾਡੇ ਘਰੇ ਕੱਪੜੇ ਨਹੀਂ ਆਣੇ ਚਾਹੀਦੇ। ਇਹ ਕਹਿੰਦੀ ਮੈਨੂੰ ਮੇਰੇ ਸਹੁਰਿਆਂ ਤੇ ਯਕੀਨ ਨਹੀਂ, ਮੈਂ ਆਪਣੇ ਮੰਮੀ ਤੇਰੇ ਕੱਪੜੇ ਤਾਂ ਛੱਡ।
ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋਇਆ?
ਸਾਨੂੰ ਪਤਾ ਹੀ ਨਹੀਂ, ਇਹਨਾਂ ਨੇ ਜਨਵਰੀ ਤੋਂ ਪਹਿਲਾਂ ਵਿਆਹ ਕਰਾਇਆ।
ਘਰੇ ਤਾਂ ਪਹਿਲੇ ਤੁਹਾਡੇ ਰਹਿੰਦੀ ਸੀਗੀ, ਕਿੰਨਾ ਟਾਈਮ ਹੋਇਆ ਘਰੋਂ ਗਈ ਨੂੰ?
ਭੱਜ ਗਈ ਸੀ। ਕਿਹਾ ਹੀ ਨਹੀਂ ਹੈ ਕੀ ਆਈ ਮੇਰੇ ਘਰ। ਮੈਂ ਕਿਹਾ ਮੰਮੀ ਬਾਹਰ ਆਓ, ਗੱਲ ਕੀ ਹੋਈ ਹੈ?
ਬਿਲਕੁਲ ਦੇਖ ਸਕਦੇ ਹੋ, ਲਵ ਮੈਰਿਜ ਕਰਾਉਣ ਤੋਂ ਬਾਅਦ ਇਹ ਹੰਗਾਮਾ ਹੋ ਰਿਹਾ ਘਰ ਦੇ ਬਾਹਰ।
ਕਹਿੰਦੇ ਨਾ ਸਾਬੀ ਸਾਬੀ ਮਿਸ਼ਰੀ, ਇੱਕ ਮਿੰਟ, ਇੱਕ ਮਿੰਟ, ਭਾਜੀ ਕਿੱਧਰ ਆਓ। ਸਾਬੀ ਪੁੱਤਰ, ਮੈਨੂੰ ਇਹ ਦੱਸ, ਮਿਸ਼ਰੀ, ਮੇਰਾ ਪੁੱਤਰ, ਗੱਲ ਸੁਣ।
ਕੈਮਰਾ ਨਹੀਂ ਕਰਨਾ।
ਨਹੀਂ ਕਰਦੇ ਭਾਜੀ, ਕਹਿ ਤਾਂ ਗੱਲ।
ਮਿਸ਼ਰੀ, ਮੈਂ ਬਿਲਕੁਲ ਸੱਚ ਬੋਲੀ, ਸਾਬੀ ਕਿਹਦਾ ਵਾਕਾ ਵਾ, ਮੇਰਾ ਕਿ ਇਹਨਾਂ ਦਾ?
ਮੇਰਾ ਵਾਕਾ ਵਾ।
ਇਹਨਾਂ ਦਾ। ਸੁਣੋ ਤਾਂ ਸਾਬੀ ਕੀ ਕਹਿ ਰਿਹਾ।
ਮੇਰੀ ਸਾਬੀ ਨਾ ਕਦੋਂ।
ਮਿਸ਼ਰੀ ਤੁਹਾਨੂੰ ਕੀ ਕਹਿ ਰਿਹਾ ਕਿ ਇਹਨਾਂ ਦਾ ਵਾਕਾ ਵਾ, ਮੇਰਾ ਨਹੀਂ ਹੈਗਾ।
ਮੇਰਾ ਭਰਾ ਇੱਧਰ ਆ ਜਾ।
ਪਾਗਲ ਹੋ ਗਈ ਭਾਜੀ, ਮੇਰੇ ਹੱਥੀ ਪਿਆ।
ਉਹ ਮੈਂ ਸਾਰਾ
ਮਕਾਨ।
ਹੁਣ ਤੁਸੀਂ ਕੋਈ ਕੰਪਲੇਂਟ ਕੀਤੀ ਦੀਦੀ?
ਮੈਂ ਹੁਣੇ ਥਾਣੇ ਹੀ ਆਈ ਸੀ, ਮੈਨੂੰ ਫੋਨ ਕੀਤਾ।
ਉਹਨੇ ਹੱਥ ਪਾਇਆ।
ਦੁਬਾਰਾ।
ਇਹ ਹੱਥੀ ਪਾਏ ਆ।
ਪਹਿਲੇ ਇਹ ਹੱਥੀ ਪਏ ਆ? ਇਹ ਕਿੱਥੇ ਹੱਥੀ ਪਏ ਇਹਨਾਂ ਦੇ?
ਇੱਥੇ ਨਾਲ ਦੀ ਗਲੀ 'ਚ ਘਰ ਵਾ ਇਹਨਾਂ ਦਾ।
ਅੱਛਾ।
ਉੱਥੇ ਉਹ ਗੱਲ ਕਰਨ ਗਈ ਕੁੜੀ ਇਹਨਾਂ ਦੀ ਤਾਂ ਉਹਨੂੰ ਹੱਥੀ ਪੈ ਗਏ ਵੀ ਮੰਮੀ ਤੁਸੀਂ ਗੱਲ ਕੀ ਕਰਨ ਆਏ ਆ ਘਰ।
ਤੁਹਾਡੇ ਮੁੰਡੇ ਦੇ ਨਾਲ ਹੱਥੀ ਪਏ ਆ? ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਦੇ?
ਵਿਆਹ ਨੂੰ ਮੇਰੇ ਖਿਆਲ ਡੇਢ ਕੁ ਮਹੀਨਾ ਹੋ ਗਿਆ ਤੁਹਾਡੇ ਵਿਆਹ ਨੂੰ।
ਤੇ ਉਦੋਂ ਕਹਿੰਦੇ ਮੈਂ ਕੋਈ ਕੰਪਲੇਂਟ ਨਹੀਂ ਕਰਾਈ।
ਮਹੀਨੇ ਹੋ ਗਏ 7।
ਉਦੋਂ ਕਹਿੰਦੇ ਮੈਂ ਕੰਪਲੇਂਟ ਨਹੀਂ ਕਰਾਈ।
ਕੰਪਲੇਂਟ
ਨਹੀਂ ਕਰਾਈ ਛੇ।
ਤੇ ਹੁਣ ਕਿਉਂ ਕਹਿ ਰਹੇ ਆ ਕਿ 16 ਸਾਲ ਦੀ ਆ?
ਹਾਂ, ਹੁਣ ਕਹਿ ਰਹੀ ਆ।
ਹੁਣ ਕਲੇਸ਼ ਕਰਨ ਦੇ।
ਕਿਉਂਕਿ ਹੁਣ ਤਾਂ ਵਿਆਹ ਹੋ ਗਿਆ ਹੁਣ।
ਹੁਣ ਤਾਂ ਹੁਣ ਕਰਦੀ ਆ।
ਮੇਰੇ ਘਰ ਆਣ ਕੇ ਬੋਲ ਕੇ ਗਏ ਇਹ।
ਨਾਲ ਇੱਕ ਮੁੰਡਾ ਲੈ ਕੇ ਆਇਆ।
ਆਇਆ ਮੈਂ ਪਾਸਪੋਰਟ ਓਰੀਜਨਲ ਹੈ।
ਕੀ ਉਮਰ ਹੈ ਤੁਹਾਡੀ?
2004 ਹੈ।
ਇੱਧਰ ਕੈਮਰਾ ਕਰੋ ਇਹਦੇ।
ਤੇ ਹੁਣ ਦੱਸੋ ਨਾ ਕਿ ਤੁਹਾਡੀ ਕਿੰਨੀ ਉਮਰ ਆ?
ਮੇਰੀ 2004, ਮੈਂ 20 21 ਸਾਲਾਂ ਦੀ।
ਤੇ ਤੁਹਾਡੀ ਮੰਮਾ ਕਿਉਂ ਕਹਿ ਰਹੀ ਕਿ ਇਹ 16 ਸਾਲ ਦੀ ਹੈ?
ਬਸ ਸਾਬੀ ਨਾ ਤੋੜਨਾ ਮੈਨੂੰ।
ਮਤਲਬ ਝੂਠ ਆਰੋਪ ਲਗਾ ਰਹੇ ਆ।
ਝੂਠੇ ਆ ਸਾਰੇ।
ਤੇ ਜਿਹੜੇ ਹੁਣ ਇਹ ਭਾਜੀ ਕਹਿ ਰਹੇ ਕਿ ਇਹਨਾਂ ਨੇ ਪਹਿਲੇ ਹਮਲਾ ਕੀਤਾ, ਉਹ ਕਹਿੰਦੇ ਮੈਂ 21 22 ਸਾਲ ਦੀ, ਮੈਂ 16 ਸਾਲ ਦੀ ਨਹੀਂ ਹੈਗੀ।
ਐਵੇਂ 21 22 ਸਾਲ ਦੀ, 2008 ਦਾ ਜਨਮ ਹੈ।
2004 ਦਾ ਬਰਥ ਦਿਖਾ ਰਹੇ ਪਾਸਪੋਰਟ ਤੇ।
ਅੱਛਾ, ਅਸਲੀ ਸਬੂਤ ਮੇਰੇ ਕੋਲ ਪਏ, ਮੈਂ ਹੁਣੇ ਦਿਖਾ ਦਿੰਦੀ ਆ।
ਨਹੀਂ, ਜਿਹੜਾ ਪਾਸਪੋਰਟ ਦਿਖਾ ਰਹੇ ਆ।
ਕਰ ਜਾ ਵੀ ਕਰ, ਚੱਲ ਚੱਲ ਚੱਲ, ਤੂੰ ਵੀ ਚੱਲ।
ਮੈਂ ਕਰਦੀ ਮਾਸੜ ਜੀ, ਮੈਂ ਨਹੀਂ ਕਰਦੀ।
ਬਿਲਕੁਲ ਦੇਖ ਸਕਦੇ ਹੋ, ਹੰਗਾਮਾ ਹੋ ਰਿਹਾ, ਗਲੀ ਮਹੱਲੇ ਦੀਆਂ ਤਸਵੀਰਾਂ ਦਿਖਾ ਰਹੇ ਆ। ਉਹ ਕਹਿ ਰਹੇ 2004 ਦਾ ਮੇਰਾ ਬਰਥ ਹੈ ਜੀ।
2000 ਮੈਂ ਕੋ ਪ੍ਰੂਫ ਹੋਵੇ ਜੰਮੀ।
ਪਾਸਪੋਰਟ ਦਿਖਾ ਰਹੀ ਹੈ ਆਪਣਾ।
ਪਾਸਪੋਰਟ ਨਕਲੀ ਆ। ਇਹਨੇ 70,000 ਰੁਪਇਆ ਦੇ ਕੇ ਡਾਕਖਾਨਿਓ ਇਹਨਾਂ ਨੇ ਕਢਵਾਏ ਡਾਕਖਾਨੇ।
ਪਰ ਇਦਾਂ ਕਿੱਦਾਂ ਬਣ ਜਾਂਦਾ? ਓਰੀਜਨਲ ਪ੍ਰੂਫ ਆ ਉਹ।
ਮੈਂ
ਕਰ ਦਿੰਦੇ।
ਵੀਡੀਓ ਬੰਦ ਕਰ ਪਹਿਲਾਂ।
ਉਹਨਾਂ ਨੇ ਬੁਲਾਇਆ ਜੀ।
ਬੰਦ ਕਰ 2 ਮਿੰਟ, ਬੰਦ ਕਰ।
ਬਿਲਕੁਲ, ਇੰਨੀਆਂ ਕੁ ਤਸਵੀਰਾਂ ਤੋਂ ਲੈਣੇ ਯਾਰ ਲੱਗਾ ਭਾਜੀ, ਬੰਦ ਕਰ।
ਬੰਦ ਕਰ ਵੀਡੀਓ।